ਕੋਟਕਪੂਰਾ ਦੇ ਪਿੰਡ ਬੀੜ ਸਿੱਖਾਂਵਾਲਾ ਵਿੱਚ ਚੀਤਾ ਦਿਖਣ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਤੇ ਪੁਲਿਸ ਦੇ ਵੱਲੋਂ ਸਰਚ ਅਭਿਆਨ ਚਲਾ ਕੇ ਚੀਤੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ, ਪਰ ਕੋਸ਼ਿਸ਼ ਅਸਫਲ ਰਹੀ। ਦੱਸ ਦਈਏ ਕਿ ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਰਾਤ ਦੇ ਸਮੇਂ ਇਕੱਲੇ ਬਾਹਰ ਨਾ ਨਿਕਲਣ ਤੇ ਦੋ ਪਹੀਆ ਵਾਹਨ ਤੇ ਵੀ ਸਫ਼ਰ ਕਰਨ ਤੋਂ ਗੁਰੇਜ਼ ਕਰਨ। ਦੱਸ ਦਈਏ ਇਸ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਵੀ ਚੀਤਾ ਦਿਖਾਈ ਦਿੱਤਾ ਸੀ ਤੇ ਲਗਾਤਾਰ ਸਰਚ ਆਪਰੇਸ਼ਨ ਤੋਂ ਬਾਅਦ ਵੀ ਨਹੀਂ ਫੜਿਆ ਗਿਆ ਤੇ ਹੁਣ ਦੂਸਰੀ ਘਟਨਾ ਇਹ ਕੋਟਕਪੂਰਾ ਦੀ ਹੈ, ਜਿੱਥੇ ਬੀੜ ਸਿੱਖਾਂਵਾਲਾ ਵਿੱਚ ਲੋਕਾਂ ਵੱਲੋਂ ਚੀਤਾ ਵੇਖਿਆ ਗਿਆ ਹੈ ਤੇ ਇਸ ਦੀ ਇੱਕ ਬਕਾਇਦਾ CCTV footage ਵੀ ਸਾਹਮਣੇ ਆਈ ਹੈ।
ਤੇ ਜਦੋਂ ਸਾਨੂੰ ਇੱਥੇ ਮਤਲਬ ਸਰਪੰਚ ਸਾਹਿਬ ਤੋਂ ਪਤਾ ਲੱਗਾ ਕਿ ਉਹਨਾਂ ਦੇ ਕੈਮਰੇ ਦੇ ਵਿੱਚ ਕੋਈ ਮਤਲਬ ਹੈਗਾ ਸਪੀਸੀ ਇੱਥੇ ਕੈਪਚਰ ਹੋਈ ਆ, ਹਜੇ ਉਹਦੀ ਪੂਰੀ ਤਰ੍ਹਾਂ ਘੋਖ ਕਰ ਰਹੇ ਹਾਂ ਅਸੀਂ ਵੀ ਉਹ ਲੈਪਰਡ ਹੀ ਆ ਜਾਂ ਕੋਈ ਹੋਰ ਚੀਜ਼ ਆ, ਤਾਂ ਕਿ ਲੋਕਾਂ ਦੇ ਮਨ 'ਚ ਡਰ ਬਣਿਆ ਹੋਇਆ ਹੈ ਕਿ ਵੀ ਸ਼ਾਇਦ ਇੱਥੇ ਚੀਤੇ ਦੀ ਆਉਣ ਹੈਗੀ ਆ, ਮਤਲਬ ਸੰਭਾਵਨਾ ਹੈ, ਮੌਜੂਦਗੀ ਆ। ਤੇ ਅਸੀਂ ਉਹਦੀਆਂ ਪੈੜਾਂ ਵਗੈਰਾ ਵੀ ਚੈੱਕ ਕੀਤੀਆਂ ਏ, ਪਰ ਉਹ ਮਤਲਬ ਕਿਸੇ ਹੋਰ ਜਾਨਵਰ ਨਾਲੋਂ ਚੀਤੇ ਦੇ ਜ਼ਿਆਦਾ ਹੋਣ ਦੀ ਸੰਭਾਵਨਾ ਲੱਗ ਰਹੀ ਆ। ਇੱਥੇ ਇੰਨੀ ਲੁੱਕ ਆ ਕਿ ਵੀ ਉਹਦਾ ਲੁਕਣਾ ਤੇ ਲੱਭਣਾ ਥੋੜ੍ਹਾ ਜਿਹਾ ਮੁਸ਼ਕਲ ਆ, ਪਰ ਲੋਕਾਂ ਨੂੰ ਅਸੀਂ ਇਹੀ ਕਹਾਂਗੇ ਕਿ ਥੋੜ੍ਹਾ ਜਿਹਾ ਆਪਦੀ ਸੇਫਟੀ ਪਹਿਲਾਂ ਰੱਖਣ, ਘਰ ਤੋਂ ਨਿਕਲਣ ਸਮੇਂ ਥੋੜ੍ਹੀ ਜਿਹੀ ਇਹਤਿਆਤ ਵਰਤਣ।
ਹੁਣ ਡਿਪਾਰਟਮੈਂਟ ਕੀ ਕਾਰਵਾਈ ਕਰੇਗਾ ਜੇ ਕੋਈ ਦਿਖਾਈ ਦਿੰਦਾ ਜਾਂ ਪਕੜਨ ਬਾਰੇ ਜਾਂ
ਸਰ, ਅਸੀਂ ਉਹਨਾਂ ਨੂੰ ਰੈਸਕਿਊ ਕਰਨ ਦੀ ਆਪਦੇ ਵੱਲੋਂ ਭਾਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਵਾਈਲਡ ਲਾਈਫ ਦੇ ਵਿੱਚ ਥਰੂ ਕੋਈ ਹੁੰਦੀ ਆ ਉਹਦੀਆਂ ਰੈਸਕਿਊ ਕਰਨ ਦੀਆਂ ਜਿਹੜੀਆਂ ਇੰਸਟਰਕਸ਼ਨ ਆ, ਉਹਨਾਂ ਦੇ ਅਕੋਰਡਿੰਗ ਹੀ ਉਹਨੂੰ ਰੈਸਕਿਊ ਕਰਨ ਦੀ ਕੋਸ਼ਿਸ਼ ਕਰਾਂਗੇ।
ਜੇ ਕੋਈ ਪਿੰਜਰਾ ਵਗੈਰਾ ਲਗਾਉਣਾ ਪੈਂਦਾ, ਉਹ ਪਤਾ ਲੱਗਣ ਤੇ ਫਿਰ ਲਗਾਇਆ ਜਾਏਗਾ?
ਹਾਂਜੀ ਸਰ, ਨਹੀਂ ਵੈਸੇ ਪਿੰਜਰਾ ਵਗੈਰਾ ਤਾਂ ਲਗਵਾ ਹੀ ਦੇਵਾਂਗੇ ਜੀ। ਬਾਕੀ ਜਿਹੜੇ ਸੀਨੀਅਰ ਅਧਿਕਾਰੀ ਆ, ਉਹਨਾਂ ਦੀ ਜਿਵੇਂ ਉਹ ਇੰਸਟਰਕਟ ਕਰਨਗੇ, ਆਪਾਂ ਉਸੇ ਅਕੋਰਡਿੰਗ ਹੀ ਕੰਮ ਕਰਾਂਗੇ। ਕੋਸ਼ਿਸ਼ ਸਾਡੀ ਇਹੀ ਹੋਊਗੀ ਵੀ ਉਹਨੂੰ ਰੈਸਕਿਊ ਕਰਕੇ ਜਿਹੜਾ ਇੱਥੋਂ ਲੈ।
ਲੋਕਾਂ ਨੂੰ ਕੀ ਸੁਝਾਅ ਦਿਓਗੇ ਮੈਮ?
ਲੋਕਾਂ ਨੂੰ ਸਰ ਇਹੀ ਕਵਾਂਗੇ ਵੀ ਚਲੋ ਆਪਣੇ ਆਪ ਨੂੰ ਪਹਿਲਾਂ, ਆਪਦੀ ਸੇਫਟੀ ਪਹਿਲਾਂ ਰੱਖਣ, ਉਹ ਰਾਤ ਬਰਾਤੇ ਬਾਹਰ ਨਾ ਨਿਕਲਣ, ਕੋਸ਼ਿਸ਼ ਕਰਨ ਕਿ ਫੋਰ ਵੀਲਰ ਹੀ ਵਰਤਣ, ਟੂ ਵੀਲਰ 'ਤੇ ਸਫ਼ਰ ਜਿਹੜਾ ਉਹ ਘੱਟ ਕਰਨ ਤੇ ਕੋਸ਼ਿਸ਼ ਕਰਨ ਜਿਹੜੇ ਆ ਸੰਘਣੇ ਏਰੀਆ ਏ, ਜਿਵੇਂ ਬੀੜ ਹੋ ਗਿਆ ਜਾਂ ਮਡਾਣੀ ਵਾਲੀ ਸਾਈਡ ਆ, ਇਸ ਪਾਸੇ ਘੱਟ ਜਾਣ, ਕਿਉਂਕਿ ਇੱਧਰ ਉਹਦੇ ਹੋਣ ਦੀ ਸੰਭਾਵਨਾ ਜ਼ਿਆਦਾ ਏ।
ਅਸੀਂ ਇਹ ਸਾਰੇ ਪਿੰਡ ਦੇ ਇੱਥੇ ਵਸਨੀਕ ਖੜ੍ਹੇ ਹਾਂ। ਸਾਡੇ ਰਾਤ ਕੈਮਰੇ ਦੇ ਵਿੱਚ ਸ਼ੱਕ ਲੱਗਿਆ ਸਾਨੂੰ ਵੀ ਜਿੱਦਾਂ ਚੀਤਾ ਟਾਈਪ ਦਾ ਕੋਈ ਜਾਨਵਰ ਹੈ ਅਤੇ ਅਸੀਂ ਪ੍ਰਸ਼ਾਸਨ ਨੂੰ ਵੀ ਇਨਫੋਰਮ ਕਰਤਾ ਸੀ ਨਾਲ ਦੀ ਨਾਲ। ਅਤੇ ਸਾਡੀ ਇੱਕ ਡਿਮਾਂਡ ਹੈ ਪਿੰਡ ਵੱਲੋਂ ਵੀ ਸਾਡਾ ਜਿਹੜਾ ਪਿੰਡ ਹੈ ਉਹ ਜੰਗਲਾਤ ਦੇ ਨੇੜੇ ਪੈਂਦਾ। ਇਹਨੂੰ ਪਹਿਲਾਂ 1200 ਕਿੱਲਾ ਜਿਹੜਾ ਇੱਥੇ ਯੂਨੀਵਰਸਿਟੀ ਦਾ ਸੀਗਾ, ਉਹ ਵਿਹਲਾ ਪਿਆ ਰਿਹਾ 2 ਕੁ ਸਾਲ ਅਤੇ ਕੁਛ ਸਰਕਾਰ ਨੇ ਵੀ ਪੈਰਵਾਈ ਕੀਤੀ ਅਤੇ ਉਹਨੂੰ ਵਹਿ ਕਰਤਾ ਸਰਕਾਰ ਦੇ ਨਾਲ, ਉਹਦਾ ਲੀਜ਼ਾ ਵਗੈਰਾ ਹੋ ਗਿਆ ਰਾਜੇ ਦਾ। ਅਤੇ ਅਸੀਂ ਕਹਿੰਦੇ ਵੀ ਜਿਹੜੀ ਆਹ ਜ਼ਮੀਨ ਵਿਹਲੀ ਪਈ ਹੈ ਸਾਡੇ ਪਿੱਛੇ ਘਰਾਂ ਦੇ ਸਾਹਮਣੇ, ਇਹਨੂੰ ਵੀ ਉਸੇ ਤਰ੍ਹਾਂ ਵਾਹ ਕੀਤਾ ਜਾਵੇ ਤਾਂ ਅਨਾਜ ਵੀ ਪੈਦਾ ਹੋਊਗਾ ਅਤੇ ਇਹਦੀ ਜਿਹੜੀ ਲੁੱਕ ਆ ਜਾਨਵਰਾਂ ਦੀ ਉਹ ਵੀ ਖਤਮ ਹੋ ਜਾਊਗੀ। ਸਾਡੇ ਇੱਥੇ ਬਹੁਤ ਤਰ੍ਹਾਂ ਦੇ ਜਾਨਵਰ ਵੇਖੇ ਜਾਂਦੇ, ਸੂਰ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਹੈ, ਫਸਲਾਂ ਦਾ ਵੀ ਨੁਕਸਾਨ ਕਰਦੇ ਆ। ਹੁਣ ਇਹ ਨਵਾਂ ਜਾਨਵਰ ਵੇਖਿਆ ਗਿਆ ਜਿਹੜਾ ਚੀਤਾ ਹੈ। ਫਿਰ ਕੁਛ ਬੱਕਰੀਆਂ ਵਾਲੇ ਇਹ ਵੀ ਦੱਸਦੇ ਵੀ ਇਹਦੇ ਸੱਪ ਬੜੇ ਮੋਟੇ ਦੇ ਜਿੱਦਾਂ ਅਜਗਰ ਟਾਈਪ ਦੇ ਆ, ਇਹਦੇ 'ਚ ਪੈਦਾ ਹੋ ਰਹੇ ਆ। ਅਤੇ ਇੱਕ ਸੇਹ ਹੁੰਦੀ ਹੈ, ਉਹ ਐਡੀਆਂ ਐਡੀਆਂ ਸਲਾਈਆਂ ਵਗੈਰਾ ਉਹਦੇ ਨਾਲ, ਉਹ ਬੜੀ ਖਤਰਨਾਕ ਹੈ, ਉਹ ਵੀ ਵੇਖੀਆਂ ਇੱਥੇ ਕਾਫੀ।
ਤੇ ਇੱਕ ਸਾਡੀ ਪਿੰਡ ਵੱਲੋਂ ਵੀ ਬੇਨਤੀ ਹੈ, ਜਿਹੜੇ ਅਸੀਂ ਜ਼ਿਮੀਂਦਾਰ ਇੱਧਰਲੇ ਪਾਸੇ ਆ ਨਾਲ ਨਾਲ ਜੰਗਲ ਦੇ, ਵੀ ਇਹਨਾਂ ਦੀ ਸੁਰੱਖਿਆ ਵਾਸਤੇ ਵੀ ਸਾਨੂੰ ਜਿੱਦਾਂ ਭਗਵੰਤ ਮਾਨ ਸਰਕਾਰ ਨੇ ਕੀਤਾ ਹੈ ਕੰਢੀ ਏਰੀਏ ਦੇ ਵਿੱਚ ਵੀ ਉਹਨਾਂ ਨੂੰ ਹਥਿਆਰ ਮੁਹੱਈਆ ਕੀਤੇ ਹੈ ਵੀ ਜਾਂ ਸਕੀਮ ਚਲਾਈ ਹੈ ਵੀ ਉਹਨਾਂ ਨੂੰ ਅਸਲਾ ਜਿਹੜਾ ਮੁਹੱਈਆ ਕੀਤਾ ਜਾਊਗਾ ਪਹਿਲ ਦੇ ਆਧਾਰ 'ਤੇ ਜਿਹੜੇ ਜੰਗਲਾਂ ਦੇ ਨੇੜੇ ਰਹਿੰਦੇ ਆ, ਤੇ ਸਾਨੂੰ ਇੱਧਰਲੇ ਪਾਸੇ ਵੀ ਜਿਹੜਾ ਮਤਲਬ ਇਸ ਤਰ੍ਹਾਂ ਦਾ ਕੋਈ ਹਥਿਆਰ ਵਗੈਰਾ ਮੁਹੱਈਆ।
ਪਹਿਲਾਂ ਵੀ ਕੋਈ ਆਬਾਦੀ 'ਚ ਇੱਦਾਂ ਕੋਈ ਜਾਨਵਰ ਆਉਂਦਾ ਦਿਖਾਈ ਦਿੱਤਾ ਜਾਂ ਗੱਲਬਾਤ ਕੋਈ ਇੱਦਾਂ ਦੀ ਘਟਨਾ ਹੋਈ?
ਇੱਧਰ ਸਾਡੇ ਸੂਰ ਬਹੁਤ ਜ਼ਿਆਦਾ ਜੀ, ਇਹ ਵੀ ਪੈਂਦੇ ਆ, ਸਾਨੂੰ ਵੀ ਪੈ ਜਾਂਦੇ ਖੇਤ ਫਿਰਦਿਆਂ ਨੂੰ।
ਜੰਗਲੀ ਸੂਰ।
ਜੰਗਲੀ ਸੂਰ ਆ ਜਿਹੜੇ, ਇਹ ਵੀ ਨੁਕਸਾਨ ਕਰਦੇ ਆ, ਫਸਲਾਂ ਦਾ ਬਹੁਤ ਨੁਕਸਾਨ ਕਰਦੇ ਆ।
ਫਸਲਾਂ ਬਹੁਤ ਨੁਕਸਾਨ ਕਰ।
ਸਾਡੇ ਇੱਥੇ ਮਤਲਬ ਜਿਵੇਂ ਝਟਕਾ ਟਾਈਪ ਇੱਕ ਜਿੱਦਾਂ ਰਾਜਸਥਾਨ ਦੇ ਵਿੱਚ ਤਾਰ ਵਰਤੀ ਜਾਂਦੀ ਹੈ, ਉਸੇ ਤਰ੍ਹਾਂ ਲਾਈਆਂ ਹੋਈਆਂ ਤਾਂ ਫਿਰ ਬਚਤ ਹੁੰਦੀ ਹੈ ਫਸਲਾਂ ਦੀ।
ਉਹ ਵੀ ਤੋੜ ਜਾਂਦੇ ਆ ਜੀ।
ਉਹ ਵੀ ਇੱਕ ਮਤਲਬ ਬਹੁਤ ਜ਼ਿਆਦਾ ਖਤਰਨਾਕ ਏਰੀਆ ਬਣਦਾ ਜਾਂਦਾ ਸਾਡਾ ਇਹ ਜਿਹੜਾ। ਸਾਨੂੰ ਪ੍ਰਸ਼ਾਸਨ ਤੋਂ ਕੋਈ ਇਸ ਤਰ੍ਹਾਂ ਦੀ ਸਹੂਲਤ ਦਵਾਈ ਜਾਵੇ ਤਾਂ ਜੋ ਅਸੀਂ ਆਪਦੀ ਸੁਰੱਖਿਆ ਤਾਂ ਕਰ ਸਕੀਏ ਨਾ ਕੋਈ।
ਚਾਹੇ ਜੰਗਲੀ ਏਰੀਏ ਦੀ ਬਾਊਂਡਰੀ ਕੀਤੀ ਜਾਵੇ।
ਹਾਂ, ਜਾਂ ਜਾਲੀ ਵਗੈਰਾ ਲਾਈ ਜਾਵੇ ਇੱਧਰ ਸਾਡੇ ਘਰਾਂ ਵਾਲੇ ਪਾਸੇ, ਜਾਲੀ ਲਾ ਕੇ ਪਿੰਡ ਨੂੰ ਕਵਰ ਕੀਤਾ ਜਾਵੇ, ਇੱਧਰ ਜੰਗਲ ਵਾਲਾ ਪਾਸਾ ਜਿਹੜੀ ਅਨਟੱਚ ਹੋ ਜੇ ਸਾਡੇ ਨਾਲ ਇੱਧਰ।
ਇਹ ਸਰਪੰਚ ਸਾਹਿਬ ਇਹਨਾਂ ਦੀ ਬੈਕ ਹੈਗੀ ਜੀ, ਇਹਨਾਂ ਦੇ ਘਰ ਹੈ, ਇਹਨਾਂ ਦੇ ਕੈਮਰਾ ਲੱਗਿਆ ਸੀਗਾ ਤੇ ਉਹ ਭਾਈ ਸਾਹਿਬ ਜਿਨ੍ਹਾਂ ਦਾ ਘਰ ਹੈਗਾ, ਉਹਨਾਂ ਦੇ ਜਦੋਂ ਉਹਨਾਂ ਨੇ ਜਗਰੂਪ ਸਿੰਘ ਉਹਨਾਂ ਨੇ ਪਹਿਲਾਂ ਜਦੋਂ ਗੇਟ ਬੰਦ ਕੀਤਾ 1-2 ਮਿੰਟ ਹੀ ਪਹਿਲਾਂ, ਤੇ ਉਹ ਆ ਕੇ ਆਪਣੇ ਬੈੱਡ ਤੇ ਜੋ ਲੰਮੇ ਪਏ ਤੇ ਉਹਨਾਂ ਦੀ ਨਿਗਾਹ 'ਚ ਪਿਆ ਕੈਮਰੇ, ਉਹਦਾ ਕੈਮਰੇ 'ਤੇ ਧਿਆਨ ਗਿਆ। ਜਦੋਂ ਸਕਰੀਨ ਦੇਖੀ ਉਹਨਾਂ ਦੀ ਨਿਗਾਹ 'ਚ ਗਿਆ, ਫਿਰ ਉਹਨਾਂ ਨੇ ਮਤਲਬ ਕਿ ਅੱਗੇ ਉਹਦੇ ਫੁਟੇਜ ਬਣਾ ਕੇ ਫਿਰ ਭੇਜਤੇ, ਫਿਰ ਸਾਨੂੰ ਪੁਲਿਸ ਨੂੰ ਇਨਫੋਰਮ ਹੋ ਗਿਆ, ਫਿਰ ਅਸੀਂ ਕੰਸਰਨ ਸੰਬੰਧਿਤ ਡਿਪਾਰਟਮੈਂਟਸ ਨੂੰ ਇਨਫੋਰਮ ਕਰਤਾ। ਹੁਣ ਅਸੀਂ ਇਸੇ ਤੌਰ 'ਤੇ ਆਏ ਵੀ ਮਤਲਬ ਕਿ ਇਨ ਕੇਸ ਕੋਈ ਵੱਡਾ ਕੋਈ ਜਾਨੀ ਨੁਕਸਾਨ ਨਾ ਹੋ ਜੇ ਤਾਂ ਰਾਤ ਬਰਾਤੇ ਜਦੋਂ ਆਪਾਂ ਨਿਕਲਣਾ ਢੰਗ ਨਾਲ ਨਿਕਲਣਾ, ਸਾਈਕਲ ਮੋਟਰਸਾਈਕਲ ਆਪਾਂ ਨਾ ਯੂਜ਼ ਕਰੀਏ ਤੇ ਜੇ ਕੋਈ ਐਮਰਜੈਂਸੀ ਕੋਈ ਮਰੀਜ਼ ਕੋਈ ਪੇਸ਼ੈਂਟ ਲੈ ਕੇ ਜਾਣਾ ਤਾਂ ਟਰਾਈ ਕਰੀਏ ਵੀ ਆਪਾਂ ਕੋਈ ਕਾਰ ਉਹ ਜਾਂ ਵਹੀਕਲ ਹੋਵੇ ਜੇ ਸੇਫ ਹੋਵੇ। ਤੇ ਕਿਉਂਕਿ ਬੀੜ ਹੈ ਇੱਥੇ, ਬੀੜ ਦੇ ਵਿੱਚ ਪਹਿਲਾਂ ਹੀ ਆਪਣਾ ਸੂਰ ਵਗੈਰਾ ਬਹੁਤ ਹੈਗੇ ਆ ਤੇ ਸ਼ਿਕਾਰ ਇੱਥੇ ਆਉਣ ਦੇ ਚਾਂਸ ਹੁੰਦੇ ਆ ਜੀ ਜਗ੍ਹਾ 'ਤੇ, ਤੇ ਲੋਕ ਵੀ ਬਹੁਤ ਜ਼ਿਆਦਾ ਜੀ ਇੱਥੇ। ਤਾਂ ਇਸ ਕਰਕੇ ਅਸੀਂ ਤਾਂ ਸਾਰੀ ਪਬਲਿਕ ਨੂੰ ਅਪੀਲ ਕਰਦੇ ਹਾਂ ਵੀ ਕੁਛ ਚੀਜ਼ ਮਤਲਬ ਸਸਪੀਸ਼ੀਅਸ ਹੈਗੀ ਆ ਜਾਨਵਰ ਇਹ, ਤੇ ਜਿੰਨਾ ਚਿਰ ਇਹ ਕਲੀਅਰ ਨਹੀਂ ਹੁੰਦਾ ਉਹਨਾਂ ਕਾਈਂਡਲੀ ਥੋੜ੍ਹਾ ਇਹਤਿਆਤ ਰੱਖਣ।
1000 ਕਿੱਲਾ ਜੰਗਲ ਹੀ ਹੈ, ਕਿਤੇ ਨਹੀਂ ਗਏ ਇਦੋਂ ਰਹਿਣ ਵਾਸਤੇ ਚੰਗੀ ਜਗ੍ਹਾ ਕਿੱਥੇ
ਜੰਗਲ ਹੀ ਹੈ ਜੀ।
ਮੈਂ ਭੇਜੀ ਆਰਓ ਸਾਹਿਬ ਨੂੰ ਵੀ।
ਆ? ਖਾਣ ਨੂੰ ਮਾਸ ਇਹਦੇ ਵਾਧੂ ਆ, ਰਹਿਣ ਨੂੰ ਜਗ੍ਹਾ ਵਾਧੂ ਆ।
ਮੈਂ ਉਹਨਾਂ ਨੂੰ ਸਵੇਰੇ ਵੀ ਗੱਲ ਕੀਤੀ ਆਪਣੇ ਆਰਓ।
ਹਾਂਜੀ, ਇੱਥੇ ਤਾਂ ਲੱਗਦਾ ਹੈ।
ਹਾਂ ਹਾਂ, ਆਹ ਵੇਖੋ, ਆਹ ਜਿਹੜੀ ਵੀਡੀਓ ਆਪਣੇ ਕੋਲ ਆਈ ਹੈ ਨਾ।
ਹੋਰ ਹੀ ਰਵਾਬਾਂ ਵਾਲੀ ਇਹਦੀ।
ਆਹ
ਕੀ ਪਤਾ ਕੀ ਚੀਜ਼ ਆ ਨਾ, ਤੇ ਤੁਸੀਂ ਉਹਨੂੰ ਕਲੈਰਿਟੀ ਤਾਂ ਕਰੀਏ ਨਾ ਆਪਾਂ ਉਸ ਚੀਜ਼ ਦੀ।
ਬਿਲਕੁਲ ਬਿਲਕੁਲ।
ਆਹ ਦੇਖੋ ਕੁੱਤੇ ਦੀ ਪੈੜ ਉਹਦੇ ਮੁੱਕੀ ਆ, ਆਹ ਦੇਖੋ ਮੁੱਕੀ ਹੈ ਨਾ।
ਕੁੱਤੇ ਦੀ ਪੈੜ ਛੋਟੀ ਹੁੰਦੀ ਹੈ।
ਹਾਂ, ਮੈਂ ਤੁਹਾਨੂੰ ਅਗਲੀ ਦਿਖਾਉਣਾ ਕਿੱਡੀ ਪੈੜ ਹੈਗੀ ਆ। ਗੱਲ ਉਹ ਨਹੀਂ ਨਾ, ਮੈਂ ਗੱਲ ਕਰਦਾ, ਆਹ ਦੇਖੋ, ਆਹ ਵੱਡੀ ਪੈੜ ਆ। ਮੰਨ ਲਓ ਐਡੀ ਪੈੜ ਥੋੜ੍ਹੀ ਹੁੰਦੀ ਹੈ, ਐਡੀ ਪੈੜ ਕਿੱਥੇ ਹੁੰਦੀ ਹੈ?
ਹਾਂ, ਨਹੀਂ ਹੁੰਦੀ।
ਐਡਾ ਆਹ ਐਡਾ ਮੋਟਾ ਹੈ।
ਫਿਰ ਤਾਂ ਜੀ ਉਹ ਕੈਮਰੇ 'ਚ ਇੱਧਰ ਵੀ ਆ ਨਾ, ਤਾਂ ਉਹ ਕੈਮਰੇ 'ਚ ਲੱਗਦੀ ਆ ਲੋਕੀ ਇੱਧਰ ਆਇਆ ਹੋਊਗਾ ਉਹ ਕੈਮਰੇ
ਫਿਰ ਹਾਂ ਇਹਦੇ 'ਚ ਆਹ ਦੇਖੋ ਕਿੱਡੀ ਪੈੜ ਤਾਂ, ਆਹ ਦੇਖੋ ਜੀ, ਹਾਂ ਕਿੱਡੀ ਪੈੜ।
ਹੈ। ਆ ਕੈਮਰੇ 'ਚ ਯਾਰ ਇੱਥੇ ਪੈਣਾ ਨਾ ਤੇ ਸਰਪੰਚ ਸਾਹਿਬ ਕੈਮਰੇ ਦੇ ਵਿੱਚ ਹੋ ਸਕਦਾ ਉਹਨੇ ਕੈਮਰੇ ਨੂੰ ਕੈਪਚਰ ਉਹ ਸਾਹਮਣੇ ਲੱਗਾ ਕੈਮਰਾ।
ਦਰਖਤ ਆ ਗਿਆ ਮੂਹਰੇ।
ਆਹ ਸਹੀ ਹੈ ਨਾ ਪੈੜ ਦੀ।
ਬਹੁਤ ਵੱਡੀ ਪੈੜ ਆ। ਇਹ ਕਲੀਅਰ ਦਿਖਾ ਦਿੰਦਾ। ਇੱਥੇ ਆਪਾਂ ਵੇਖ ਕੇ ਗਏ ਸੀ, ਬਹੁਤ ਵੱਡੀ।
ਹਾਂਜੀ, ਬਹੁਤ ਵੱਡੀ ਉਹ।
ਆਹ ਪਈ ਆ, ਦੇਖੋ, ਆਹ ਪਈ ਆ। ਪੰਜਾਂ ਨਾਲੇ ਪੰਜ ਉਹ ਦੇਖੋ। ਨਹੀਂ, ਆ ਪੂਰੇ ਨਾ ਪੰਜਾਂ ਦੇ ਪੈੜ ਆ।
ਹਾਂ, ਪੂਰਾ ਪੰਜਾ ਪੂਰਾ ਆਇਆ ਉਵੇਂ ਅਗਲਾ ਅਗਲਾ।
ਹਾਂ, ਪੂਰਾ ਪੂਰਾ ਨਾਲ ਹੀ ਜਾਂਦੇ ਐਂ।
ਇਹਦੀ ਫੋਟੋ
ਵੱਡੀ ਕਰਕੇ ਕਰ ਲਈ ਨਾ, ਜ਼ੂਮ ਕਰਕੇ। ਹਾਂ, ਇਹ ਫਿਰ ਨਾ ਐਂ ਜਾਂਦਾ, ਐਂ ਨਿਕਲਦਾ ਜੀ, ਉੱਥੇ ਹੀ ਪੈੜ ਤੁਰੂਗਾ।
ਰਾਜੇ ਦੇ ਬਾਗ ਵੱਲ ਹੋ
ਇਦੋਂ ਬਾਅਦ ਪੈੜ ਦੇਖਿਆ।
ਮੈਂ ਸਰਦਾਰ ਨਹੀਂ ਨਾ, ਉੱਥੇ ਘਾਹ ਖੜਾ।
ਸਕਦਾ ਤੇ ਉਹਨਾਂ ਤੋਂ ਬਾਗ 'ਚ ਪੁੱਛਿਆ ਤਾਂ ਨਹੀਂ?